ਤਾਂ ਉੱਧਰ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਅੱਜ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਕੇਂਦਰ ਸਰਕਾਰ ਖਿਲਾਫ ਸ਼ਾਂਤਮਈ ਪ੍ਰਦਰਸ਼ਨ ਕਰਕੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਦੇ ਨਾਂ ਤੇ ਕੇਂਦਰ ਸਰਕਾਰ ਖਿਲਾਫ ਕਿਸਾਨਾਂ ਦੀਆਂ ਮੰਗਾਂ ਨੂੰ ਪੂਰੀਆਂ ਨਾ ਕਰਨ ਦੇ ਰੋਸ ਦੇ ਵਜੋਂ ਮੰਗ ਪੱਤਰ ਸੌਂਪਿਆ। ਇਸ ਮੰਗ ਪੱਤਰ ਨੂੰ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਵੱਲੋਂ ਭੇਜੇ ਗਏ ਫਤਿਹਗੜ੍ਹ ਸਾਹਿਬ ਬਲਾਕ ਦੇ ਪ੍ਰਧਾਨ ਵੱਲੋਂ ਆ ਕੇ ਪ੍ਰਾਪਤ ਕੀਤਾ ਗਿਆ।
ਸਰਕਾਰ ਮੋਦੀ ਦੀ ਟੇਢੇ ਤਰੰਗ ਦੇ ਨਾਲ ਨਵਾਂ ਨੀਤੀ ਖਰੜਾ ਲਿਆ ਰਹੀ ਆ, ਪੰਜਾਬ ਸਰਕਾਰ ਦੇ ਮੋਢਿਆਂ ਤੇ ਰੱਖ ਕੇ ਉਹ ਚਲਾ ਰਹੀ ਆ ਆਪਣਾ ਕਾਨੂੰਨ। ਜਿਹੜੀ ਨੀਅਤ ਆ, ਉਹ ਦੁਬਾਰੇ ਜਿਹੜੇ ਕਾਨੂੰਨ ਰੱਦ ਕਰਾਏ ਸੀਗੇ ਦਿੱਲੀ, ਉਹਨਾਂ ਨੂੰ ਦੁਬਾਰੇ ਲਿਆਉਣ ਦੀ ਖੇਤੀ ਨੀਤੀ ਖਰੜੇ ਦੇ ਨਾਲ ਜਿਹੜੀਆਂ ਪੰਜਾਬ ਦੀਆਂ ਮੰਡੀਆਂ ਨੇ, ਉਹਨਾਂ ਨੂੰ ਖਤਮ ਕਰਨ ਨੂੰ ਫਿਰਦੀ ਆ ਮੋਦੀ ਸਰਕਾਰ, ਜਿਹੜੀ ਉਹਦੀ ਮਨਸਾ ਦੁਬਾਰੇ ਉਸ ਦੇ ਸੰਬੰਧ ਦੇ ਵਿੱਚ ਅਸੀਂ ਮੰਗ ਪੱਤਰ ਦੇ ਰਹੇ ਹਾਂ ਵੀ ਐਮਐਸਪੀ ਜਿਹੜੀ ਵਾਅਦੇ ਕਰਕੇ ਸਰਕਾਰ ਆਈ ਆ, ਜਿਹੜਾ ਉਹਨੇ ਰਹਿੰਦੀਆਂ ਮੰਗਾਂ, ਲਟਕਦੀਆਂ ਮੰਗਾਂ ਨੇ, ਉਹ ਵੀ ਪੂਰੀਆਂ ਕੀਤੀਆਂ ਜਾਣ। ਜਿਹੜਾ ਨੀਤੀ ਖਰੜਾ ਲਿਆਂਦਾ, ਖੇਤੀ ਨੀਤੀ ਖਰੜਾ ਪੰਜਾਬ ਸਰਕਾਰ ਨੂੰ ਦਿੱਤਾ, ਉਹ ਵੀ ਰੱਦ ਕੀਤਾ ਜਾਵੇ। ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਆ, ਭਗਵੰਤ ਮਾਨ ਨੂੰ ਵੀ ਮਤਾ ਪਾ ਕੇ ਇਹਨੂੰ ਰੱਦ ਕਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਔਰ ਅੱਜ ਦਾ ਇਹ ਜਿਹੜਾ ਸੀਗਾ ਖਾਸ ਜਿਹੜਾ ਪ੍ਰੋਗਰਾਮ ਸੀਗਾ ਕਿਸਾਨ ਜਥੇਬੰਦੀਆਂ ਵੱਲੋਂ, ਜਿਹੜਾ ਸਾਡੇ ਇਹਨਾਂ ਦੀ ਕਾਲ ਸੀਗੀ ਕਿ ਸਾਡੇ ਮੈਂਬਰ ਪਾਰਲੀਮੈਂਟ ਜਿਹੜੇ ਡਾਕਟਰ ਅਮਰ ਸਿੰਘ ਜੀ, ਕਾਂਗਰਸ ਪਾਰਟੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਸਾਡੇ ਨੁਮਾਇੰਦੇ ਨੇ, ਮੈਂ ਪਾਰਲੀਮੈਂਟ ਦੇ ਵਿੱਚ ਉਹਨਾਂ ਨੂੰ ਮੰਗ ਪੱਤਰ ਜਿਹੜੇ ਉਹ ਦੇਣੇ ਸੀਗੇ ਤੇ ਉਹਨਾਂ ਵੱਲੋਂ ਇਹ ਜਿਹੜੀ ਆ ਡਿਊਟੀ ਲਾਈ ਗਈ। ਮੈਂ ਓਂਕਾਰ ਸਿੰਘ, ਬਲਾਕ ਪ੍ਰਧਾਨ ਕਾਂਗਰਸ ਪਾਰਟੀ ਖੇੜਾ, ਤੇ ਸਾਡੇ ਨਾਲ ਮਨਦੀਪ ਜੀ ਸਾਡੇ ਇਸ ਹਲਕੇ ਦੇ ਯੂਥ ਪ੍ਰਧਾਨ ਤੇ ਬਡਾਲੀ ਸਾਹਿਬ, ਅਸੀਂ ਇੱਥੇ ਉਚੇਚੇ ਤੌਰ ਤੇ ਫਿਰ ਪਹੁੰਚੇ ਆ ਤੇ ਜੋ ਕਿਸਾਨਾਂ ਦੀਆਂ ਮੰਗਾਂ ਹਨ, ਉਹਦੇ ਅਨੁਸਾਰ ਜਿਹੜਾ ਮੰਗ ਪੱਤਰ ਕਿਸਾਨਾਂ ਵੱਲੋਂ ਦਿੱਤਾ ਗਿਆ। ਜਿਹੜੀਆਂ ਨਵੀਆਂ ਕੁਝ ਕਾਨੂੰਨ ਨੇ, ਉਹ ਮੋਦੀ ਸਰਕਾਰ ਨੇ ਜਿਹੜੇ ਆ ਦੁਬਾਰਾ ਫਿਰ ਕਿਸੇ ਨਾ ਕਿਸੇ ਅਲੱਗ ਤਰੀਕੇ ਨਾਲ ਥੋਪਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਸੰਪਰਕ ਦੇ ਵਿੱਚ ਇਹ ਜਿਹੜਾ ਮੰਗ ਪੱਤਰ ਹੈ ਉਹ ਕਿਸਾਨ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਔਰ ਇਹ ਜਿਹੜਾ ਮੰਗ ਪੱਤਰ ਹੈ ਉਹ ਡਾਕਟਰ ਅਮਰ ਸਿੰਘ ਜੀ ਤੱਕ ਜਿਹੜਾ ਉਹ ਭੇਜ ਦਿੱਤਾ ਜਾਵੇਗਾ, ਤਾਂ ਜੋ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਦੀ ਜਿਹੜੀ ਇਹ ਮੰਗ ਹੈ ਮੋਦੀ ਸਰਕਾਰ ਦੇ ਸਾਹਮਣੇ ਪਾਰਲੀਮੈਂਟ ਦੇ ਵਿੱਚ ਜਿਹੜਾ ਬੜੇ ਜੋਸ਼ ਤੇ ਖਰੋਸ਼ ਦੇ ਨਾਲ ਉਠਾਉਣਗੇ। ਉਹ ਪਹਿਲਾਂ ਵੀ ਜਿਹੜੀਆਂ ਨੇ ਉਠਾਉਂਦੇ ਰਹੇ ਨੇ ਔਰ ਕਾਂਗਰਸ ਪਾਰਟੀ ਜਿਹੜੀ ਆ ਹਮੇਸ਼ਾ ਹੀ ਦਲਿਤ ਦੇ ਨਾਲ, ਗਰੀਬ ਨਾਲ, ਕਿਸਾਨ ਦੇ ਨਾਲ ਤੇ ਮਜ਼ਦੂਰ ਦੇ ਨਾਲ ਹਮੇਸ਼ਾ ਜਿਹੜੀ ਆ ਉਹ ਖੜੀ ਹੈ ਕਾਂਗਰਸ ਪਾਰਟੀ। ਔਰ ਸਾਡੇ ਇਸ ਹਲਕੇ ਦੇ ਇੰਚਾਰਜ ਵੀ ਸਰਦਾਰ ਕੁਲਜੀਤ ਸਿੰਘ ਨਾਗਰਾ, ਉਹ ਵੀ ਇਸੇ ਸੋਚ ਦੇ ਉੱਤੇ ਹਮੇਸ਼ਾ ਕੰਮ ਕਰਦੇ ਨੇ। ਬਹੁਤ ਬਹੁਤ ਧੰਨਵਾਦ।